ਸੰਗਤ ਜੀ, ਤੁਸੀਂ ਅਕਸਰ ਇਹ ਲੋਕਾਂ ਨੂੰ ਕਹਿੰਦੇ ਸੁਣਿਆ ਹੋਵੇਗਾ ਕਿ ਪੱਥਰਾਂ 'ਚੋਂ ਰੱਬ ਪ੍ਰਗਟ ਹੋ ਜਾਂਦਾ ਹੈ, ਕਿਉਂਕਿ ਭਗਤ ਧੰਨਾ ਜੱਟ ਜੀ, ਜਿਸ ਨੂੰ ਕਿ ਇੱਕ ਰੱਬ ਮਿਲਣ ਦੀ ਇੱਕ ਆਸਾ ਸੀ, ਪਰ ਪੁਜਾਰੀ ਵੱਲੋਂ ਉਸ ਨਾਲ ਇੱਕ ਮਜ਼ਾਕ ਕੀਤਾ ਗਿਆ। ਉਸ ਨੂੰ ਇੱਕ ਪੱਥਰ ਦਾ ਟੁਕੜਾ ਦਿੱਤਾ ਗਿਆ ਅਤੇ ਕਿਹਾ ਗਿਆ ਕਿ ਇਸ ਪੱਥਰ ਦੀ ਪੂਜਾ ਕਰਕੇ ਤੂੰ ਰੱਬ ਨੂੰ ਪ੍ਰਗਟ ਕਰ ਸਕਦਾ ਹਾਂ। ਭਗਤ ਧੰਨਾ ਜੱਟ ਜੀ ਨੇ ਉਸ ਪੱਥਰ ਦੇ ਟੁਕੜੇ ਦੀ ਪੂਜਾ ਕੀਤੀ ਅਤੇ ਰੱਬ ਨੂੰ ਪ੍ਰਗਟ ਕੀਤਾ। ਇੱਥੋਂ ਤੱਕ ਕਿ ਰੱਬ ਨੂੰ ਪ੍ਰਗਟ ਨਹੀਂ ਕੀਤਾ, ਰੱਬ ਵੱਲੋਂ, ਪਰਮਾਤਮਾ ਵੱਲੋਂ ਉਹਨਾਂ ਦੀ ਖੇਤੀ ਵੀ ਕੀਤੀ ਗਈ, ਹਲ ਚਲਾਏ ਗਏ ਅਤੇ ਨੱਕੇ ਮੋੜੇ ਗਏ। ਇਹ ਸੀ ਭਗਤ ਧੰਨਾ ਜੱਟ ਦੀ ਜਿਹੜੀ ਆਰਾਧਨਾ, ਜਿਹੜੀ ਪੂਜਾ। ਅੱਜ ਆਪਾਂ ਉਸ ਸਥਾਨ ਤੇ ਖੜ੍ਹੇ ਹਾਂ ਜਿਸ ਸਥਾਨ ਤੇ ਬਹਿ ਕੇ ਭ- ਭਗਤ ਧੰਨਾ ਜੱਟ ਜੀ ਨੇ ਪਰਮਾਤਮਾ ਨੂੰ ਪ੍ਰਗਟ ਕੀਤਾ। ਉਹ ਬਾਬਾ ਜੀ ਪਾਸੋਂ ਸੁਣਦੇ ਹਾਂ ਇਸ ਦਾ ਇਤਿਹਾਸ।
ਦੱਸਿਓ ਜੀ ਇਸ ਸਥਾਨ ਬਾਰੇ।
ਵਾਹਿ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਜੋ ਸਥਾਨ ਹੈ ਗੁਰਦੁਆਰਾ ਜਨਮ ਸਥਾਨ ਭਗਤ ਧੰਨਾ ਜੀ, ਪਿੰਡ ਚੌਰੂ, ਤਹਿਸੀਲ ਫਾਗੀ, ਜ਼ਿਲ੍ਹਾ ਜੈਪੁਰ। ਇਹ ਭਗਤ ਧੰਨਾ ਜੀ ਦਾ ਜੋ ਜੱਦੀ ਪਿੰਡ ਹੈ, ਇੱਥੇ ਹਰ ਸਾਲ ਜੋ ਲਾਸਟ ਐਤਵਾਰ, ਫਰਵਰੀ ਐਤਵਾਰ ਬਾਈ ਫਰਵਰੀ ਨੂੰ ਇੱਥੇ ਮਹਾਨ ਗੁਰਮਤਿ ਸਮਾਗਮ ਵੀ ਹੁੰਦਾ ਹੈ। ਸੰਗਤਾਂ ਉਸ ਸਮਾਗਮ ਵਿੱਚ ਹੀ ਪਹੁੰਚਣ। ਸੋ ਇੱਥੇ ਗੋਪਾਲ ਜੀ ਦਾ ਮੰਦਿਰ ਹੈ ਪੁਰਾਤਨ, ਜਿੱਥੋਂ ਤਰਲੋਚਨ ਠਾਕਰ ਦਿੱਤਾ ਸੀ। ਇੱਕ ਮੰਦਿਰ ਪੁਰਾਣਾ ਹੈ ਜਿਸ ਜਗ੍ਹਾ ਤੇ ਭਗਤ ਧੰਨਾ ਜੀ ਪਰਮਾਤਮਾ ਗਾਵਾਂ ਚਾਰਦਾ। ਜਾਟ ਸਮਾਜ ਨੇ ਬਹੁਤ ਇੱਕ ਸੁੰਦਰ ਮੰਦਿਰ ਬਣਾਇਆ, ਉਹ ਮੰਦਿਰ ਵੀ ਹੈ। ਇੱਕ ਮੋਤੀ ਸਾਗਰ ਸਰੋਵਰ ਹੈ, ਇੱਕ ਨੋ ਨੋਖਾ ਨਾਡੀ ਸਰੋਵਰ ਹੈ। ਇਹ ਕਾਫੀ ਜਿਹੜੇ ਪੁਰਾਤਨ ਨਿਸ਼ਾਨੀਆਂ ਨੇ ਭਗਤ ਧੰਨਾ ਜੀ। ਜਦੋਂ ਵੀ ਸੰਗਤਾਂ ਹਜ਼ੂਰ ਸਾਹਿਬ ਨੂੰ ਯਾਤਰਾ ਕਰਨ ਜਾਂਦੀਆਂ, ਰਾਜਸਥਾਨ ਨੂੰ ਆਉਂਦੀਆਂ ਏ, ਇਸ ਸਥਾਨ ਦੇ ਗੁਰੂ ਪਿਆਰਿਓ ਦਰਸ਼ਨ ਦਿਦਾਰੇ ਜ਼ਰੂਰ ਕਰਿਆ ਕਰੋ। ਸੋ ਇੱਥੇ ਕਾਰ ਸੇਵਾ ਵੀ ਚੱਲ ਰਹੀ ਹੈ, ਆਪ ਜੀ ਵੀਰ ਜੀ ਨਾਲ ਵੀ ਤੁਸੀਂ ਉਹ ਦਿਖਾਓ। ਸੋ ਇਹ ਜੋ ਕਮਰੇ, ਛੇ ਕਮਰੇ ਬਣ ਰਹੇ ਨੇ ਯਾਤਰੀ ਨਿਵਾਸ, ਤੇ ਨਾਲ ਸੱਤਰ ਬਾਈ ਪੰਜਾਹ ਦਾ ਲੰਗਰ ਹਾਲ ਹੀ ਬਣਾਉਣਾ ਹੈ। ਤੋ ਸੰਗਤਾਂ ਨੂੰ ਬੇਨਤੀ ਹੈ ਭਾਈ ਸਮਾਗਮ ਤੇ ਵੱਧ ਤੋਂ ਪਹੁੰਚਣਾ ਵਾ, ਤੇ ਜੇ ਕਿਸੇ ਨੇ ਭਾਈ ਕੋਈ ਸੇਵਾ ਕਰਨੀ ਹੋਵੇ, ਉਹ ਦਸ ਦਾ ਨੰਬਰ ਹੈ ਜੀ ਛਿਆਨਵੇਂ ਛੱਤੀ ਅਠਾਸੀ ਬਹੱਤਰ ਤੇਰ੍ਹਾਂ। ਤੇ ਜਦੋਂ ਵੀ ਤੁਸੀਂ ਆਓ ਇਸ ਥਾਂ ਦਰਸ਼ਨ ਕਰਿਆ ਜੀ। ਇੰਨੀਆਂ ਬੇਨਤੀਆਂ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਜ਼ੂਰ ਸਾਹਿਬ ਨੂੰ ਜਾਣ ਵਾਲੀ ਸੰਗਤ ਇਸ ਸਥਾਨ ਤੇ ਜ਼ਰੂਰ ਠਹਿਰ ਕੇ ਜਾਇਆ ਕਰੋ। ਇਹ ਪਿੰਡ ਚੋਰੂ ਆ ਜੀ। ਇਹ ਜੈਪੁਰ ਤੋਂ ਤੀਹ ਪੈਂਤੀ ਕਿਲੋਮੀਟਰ ਦੀ ਦੂਰੀ ਤੇ ਸਥਿਤ ਆ ਪਿੰਡ। ਇਸ ਪਿੰਡ ਵਿੱਚ ਬਾਬਾ ਧੰਨਾ ਜੱਟ ਜੀ ਦੀ ਜੋ ਵੰਸ਼ ਆ ਉਹ ਬੈਠੀ ਹੋਈ ਹੈ, ਤੇ ਜੋ ਪੁਰਾਤਨ ਮੰਦਿਰ ਆ ਬਾਬਾ ਤਰਲੋਚਨ ਜੀ ਦਾ ਜੋ ਮੰਦਿਰ ਸੀ, ਜਿਸ ਨੇ ਭਗਤ ਧੰਨਾ ਜੱਟ ਜੀ ਨੂੰ ਪੱਥਰ ਦਿੱਤਾ ਸੀ, ਉਹ ਵੀ ਮੰਦਿਰ ਬਾਲਾ ਜੀ ਦਾ ਮੌਜੂਦ ਏ। ਅਤੇ ਜਿੱਥੇ ਪਰਮਾਤਮਾ ਨੇ ਹਲ ਚਲਾਏ, ਆਪ ਖੇਤੀ ਕੀਤੀ, ਉਸ ਸਥਾਨ ਤੇ ਵੀ ਤੁਹਾਨੂੰ ਦਰਸ਼ਨ ਹੋ ਸਕਦੇ ਨੇ। ਉੱਥੇ ਵੀ ਇੱਕ ਮੰਦਿਰ ਬਣਿਆ ਹੋਇਆ ਜਿੱਥੇ ਪਰਮਾਤਮਾ ਖੇਤੀ ਕਰਦਾ ਰਿਹਾ ਆਪ ਖੁਦ ਧੰਨਾ ਜੱਟ ਜੀ ਦੀ ਪੈਲੀ ਦੇ ਵਿੱਚ। ਬਾਬਾ ਧੰਨਾ ਜੱਟ ਜੀ ਦੇ ਕੋਲ ਬਾਰਾਂ ਸੌ ਵਿੱਘੇ ਜ਼ਮੀਨ ਸੀ ਤੇ ਉਸ ਵਿੱਚ ਖੇਤੀ ਕਰਦੇ ਸੀ। ਅੱਜ ਸਾਰੀ ਹੀ ਉਹ ਇਤਿਹਾਸਕ ਚੀਜ਼ਾਂ ਇਸ ਪਿੰਡ ਵਿੱਚ ਮੌਜੂਦ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।